ਪੁਰਾਣਾ ਬੱਸ ਸਟੈਂਡ ਖੁੱਲਣ ਤੋਂ ਬਾਅਦ ਦੁਕਾਨਦਾਰਾਂ ਨੂੰ ਕਰਨਾ ਪੈ ਰਿਹਾ ਦਿੱਕਤਾਂ ਦਾ ਸਾਹਮਣਾ। ਆਓ ਸੁਣਦੇ ਹਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਕੀ ਕਿਹਾ।
ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਸੁਰੇਸ਼ ਕੁਮਾਰ ਸਚਦੇਵਾ। ਮੈਂ ਬੱਸ ਸਟੈਂਡ ਦਾ ਪ੍ਰਧਾਨ ਹਾਂ। ਮੈਂ 30-35 ਸਾਲ ਤੋਂ ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਉਰੇ ਤੱਕ।
ਕਿਸ ਚੀਜ਼ ਦਾ ਪ੍ਰਧਾਨ ਹੋ ਜੀ?
ਇਹ ਜਿਹੜੀ ਦੁਕਾਨਾਂ ਦਾ ਐਸੋਸੀਏਸ਼ਨ।
ਤੇ ਇੱਕ ਮਾਮਲਾ ਕੀ ਹੈ ਜੀ ਦੁਕਾਨਾਂ ਬੰਦ ਕੀਤੀਆਂ?
ਮਾਮਲਾ ਕੀ ਹੈ ਕਿ ਸਾਡੇ ਕੋਲ ਜਿਹੜੀ ਦੁਕਾਨਾਂ ਹੈਗੀ, ਇੱਕ ਤਾਂ ਬਹੁਤ ਮਹਿੰਗੀ ਹੈਗੀ ਆਲਰੇਡੀ। ਪਹਿਲਾਂ ਪੁਰਾਣੇ ਬੱਸ ਸਟੈਂਡ ਦੇ ਪਾਸਿੰਗ ਮਤਲਬ ਵੀ ਇਹ 100 ਗੁਣਾ ਤੋਂ ਵੀ ਵੱਧ ਕੇ ਦੁਕਾਨਾਂ ਮਹਿੰਗੀਆਂ ਉਰੇ। ਉਰੇ ਇੱਕ ਤਾਂ ਸਾਡੇ ਕੋਲ ਜਿਹੜੀ ਕਿ ਸਵਾਰੀ ਨਹੀਂ ਹੈਗੀ, ਉਰੇ ਕਸਟਮਰ ਨਹੀਂ ਹੈਗਾ। ਦੋ ਦੋ ਬੱਸ ਸਟੈਂਡ ਇਹਨਾਂ ਨੇ ਚਲਾਤੇ ਹੈ। ਇੱਕ ਇਹਨਾਂ ਨੇ ਪੁਰਾਣਾ ਬੱਸ ਸਟੈਂਡ ਖੋਲ੍ਹਤਾ, ਉਹਦੇ ਕਰਕੇ ਜਿਹੜੀ ਸਵਾਰੀ ਬੜੀ ਡਿਵਾਈਡ ਹੋ ਗਈ ਹੈ। ਉਹਦੇ ਕਰਕੇ ਕਿ ਉਰੇ ਜਿਹੜੀ ਕਿ ਰਸ਼ ਘਟਣ ਲੱਗ ਗਿਆ, ਉੱਧਰ ਰਸ਼ ਵਧਣ ਲੱਗ ਗਿਆ। ਨੰਬਰ 2 ਕਿ ਸਾਡੇ ਜਿਹੜੀ ਇਹ ਦੁਕਾਨਾਂ ਦੇ ਜਿਹੜੇ ਮਤਲਬ ਫਰੰਟ ਹੈਗੇ, ਉਹ ਬੰਦ ਹੈਗੇ, ਸਵਾਰੀ ਅੰਦਰ ਨਹੀਂ ਆ ਸਕਦੀ। ਸਵਾਰੀ ਅੰਦਰ ਨਾ ਆਉਣ ਕਰਕੇ ਸਾਨੂੰ ਸਮਾਨ ਬਾਹਰ ਲਾਉਣਾ ਪੈਂਦਾ। ਅਗਰ ਅਸੀਂ ਸਮਾਨ ਬਾਹਰ ਲਾਉਂਦੇ ਹਾਂ ਤਾਂ PRTC ਦੇ ਜਿਹੜੇ ਅਫਸਰ ਹੈ ਸਾਡੇ ਚਲਾਨ ਕਰ ਦਿੰਦੇ ਆ। ਸਾਨੂੰ 2-2 ਹਜ਼ਾਰ ਰੁਪਏ ਦੀ ਪਰਚੀ ਕੱਟ ਕੇ ਸਾਡੀ ਪਿਛਲੇ ਹਫ਼ਤੇ। ਅਸੀਂ ਹੁਣ ਕਿਹਾ ਵੀ ਇਹ ਸਮਾਨ, ਕਹਿੰਦੇ ਤੁਸੀਂ ਜਾਂ ਤਾਂ ਸਮਾਨ ਚੱਕੋ, ਸਮਾਨ ਬਾਹਰ ਨਹੀਂ ਲੱਗਣਾ ਚਾਹੀਦਾ, ਕਿਉਂਕਿ ਹੁਣ ਇਹ ਪਬਲਿਕ ਵਾਸਤੇ, ਪਬਲਿਕ ਸਹੂਲਤ ਵਾਸਤੇ ਦੁਕਾਨਾਂ ਹੈਗੀ। ਅਗਰ ਸਮਾਨ ਡਿਸਪਲੇ ਨਹੀਂ ਹੋਏਗਾ ਤਾਂ ਕਸਟਮਰ 1 ਮਿੰਟ ਬਾਅਦ ਬੱਸ ਜਾਣੀ ਹੁੰਦੀ। ਅਗਰ ਬੱਸ ਜਾਏਗੀ ਤਾਂ ਉਹਨਾਂ ਨੂੰ ਮਿੰਟ ਬਾਅਦ ਸਮਾਨ ਚਾਹੀਦਾ ਹੁੰਦਾ। ਜੋ ਅਗਰ ਅਸੀਂ ਸਮਾਨ ਨਹੀਂ ਦਿੰਦੇ ਤਾਂ ਕਸਟਮਰ ਇੰਨੀ ਬੱਸ ਲੰਘ ਜਾਂਦੀ ਹੈ, ਤਾਂ ਅਗਲਾ ਕਹਿੰਦਾ, ਬੱਚੇ ਕਈ ਵਾਰ ਲੇਡੀਜ਼ ਨਾਲ ਬੱਚੇ ਹੁੰਦੇ ਆ, ਕੋਈ ਦੁੱਧ ਪਾਣੀ ਲੋੜ ਹੁੰਦੀ ਹੈ, ਕਿਉਂਕਿ ਜਿਹੜਾ ਇਹ ਬੱਸ ਸਟੈਂਡ ਹੈਗਾ ਪਬਲਿਕ ਦੀ ਸਹੂਲਤ ਵਾਸਤੇ ਹੈ ਕਿ ਨਾ ਕਿ ਦੁਕਾਨਦਾਰਾਂ ਦੀ ਸਹੂਲਤ ਵਾਸਤੇ ਹੈਗਾ। ਜਦ ਕਿ ਅਸੀਂ ਸਮਾਨ ਬਾਹਰ ਲਾਉਂਦੇ ਹਾਂ ਤਾਂ ਸਮਾਨ ਵਿਕਦਾ, ਜੋ ਅਸੀਂ ਸਮਾਨ ਨਹੀਂ ਬਾਹਰ ਲਾਉਂਦੇ ਤਾਂ ਸਾਡਾ ਸਮਾਨ ਨਹੀਂ ਵਿਕਦਾ। ਅਸੀਂ PRTC ਨੂੰ ਇਹ ਬੇਨਤੀ ਕੀਤੀ ਹੋਈ ਜਾਂ ਤਾਂ ਜਿਹੜੇ ਇਹ ਵੀ ਜਿਹੜੇ ਗੇਟ ਬੰਦ ਕੀਤੇ ਹੋਏ ਆ ਫਰੰਟ, ਇਹਨਾਂ ਨੂੰ ਤੁੜਵਾਏ ਜਾਣ ਤਾਂ ਦੁਕਾਨਾਂ ਪੂਰੀ ਖੋਲ੍ਹੀ ਜਾਣ, ਅਸੀਂ ਸਮਾਨ ਬਾਹਰ ਹੀ ਲਾਵਾਂਗੇ ਯਾਤਰੀ।
ਕਿੰਨੇ ਦੁਕਾਨਾਂ ਹੈ ਟੋਟਲ?
ਟੋਟਲ ਹੈਗੀ ਹੈ ਜੀ ਉਰੇ 17 ਦੁਕਾਨਾਂ ਹੈਗੀਆਂ, 17 ਚੋਂ 12 ਦੁਕਾਨਾਂ ਚੱਲ ਰਹੀਆਂ, ਪੰਜ ਦੁਕਾਨਾਂ ਕੀ ਬੰਦ ਪਈਆਂ, ਜਿਹਦਾ ਕਿ PRTC ਨੂੰ ਨੁਕਸਾਨ ਹੋ ਰਿਹਾ। ਲੱਖਾਂ ਰੁਪਏ ਮਹੀਨੇ ਦੀ ਜਿਹੜੀ PRTC income ਬੰਦ ਹੋਈ ਪਈ ਹੈ।
ਕਾਰਨ ਕੀ ਮੰਨਦੇ ਹੋ ਉਹਨੇ ਸਮਾਨ ਚੁਕਾਉਣ ਦਾ ਕਾਰਨ ਕੀ ਮੰਨਦੇ ਹੋ ਉਹਨਾਂ ਨੂੰ?
ਕਾਰਨ ਇਹ ਹੈ ਵੀ ਉਹ ਕਹਿੰਦੇ ਵੀ ਸਾਡਾ ਏਅਰਪੋਰਟ ਹੈ, ਏਅਰਪੋਰਟ ਦੀ ਜਿਹੜੀ ਹੈਗੀ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਸਮਾਨ ਲੱਗੇ ਨਾ ਲੱਗੇ, ਯਾਤਰੀ ਲੈਣ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਪਰ ਦੁਕਾਨਾਂ ਦੇ ਬਾਹਰ ਸਮਾਨ ਨਹੀਂ ਲੱਗਣਾ ਚਾਹੀਦਾ। ਅਸੀਂ ਕਿਹਾ ਵੀ ਇਹ ਦੁਕਾਨਾਂ ਅਸੀਂ ਇੰਨੀ ਮਹਿੰਗੀ ਲਈਆਂ ਤਾਂ ਘੱਟੋ ਘੱਟ ਸਾਡਾ ਜਿਹੜਾ ਵੀ ਫਰੰਟ ਖੋਲ੍ਹ ਦਿਓ, ਅਸੀਂ ਸਮਾਨ ਬਾਹਰ ਲਾਵਾਂਗੇ, ਤੁਸੀਂ ਜਿੰਨੀ ਮਰਜ਼ੀ ਪੈਨਲਟੀ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਦ ਤੱਕ ਖੋਲ੍ਹਦੇ ਨਹੀਂ ਸਾਨੂੰ ਕੋਈ ਫੈਸਿਲਿਟੀ ਦਿੱਤੀ ਜਾਵੇ। ਪਰ ਸਾਡੀ ਕੋਈ ਸੁਣਵਾਈ ਨਹੀਂ ਹੈ, ਸਾਨੂੰ ਕੁਛ ਨਹੀਂ ਦਿੱਤਾ ਜਾ।
ਅੱਜ ਕੌਣ ਆਇਆ ਸੀ ਬੰਦ ਕਰਾਉਣ?
ਅੱਜ ਬਸ PRTC ਦੇ ਨੁਮਾਇੰਦੇ ਆਉਂਦੇ ਆ, ਰੋਜ਼ ਹੀ ਆ ਕੇ ਕਹਿੰਦੇ ਜੀ ਸਮਾਨ ਚੱਕੋ ਹੀ ਨਹੀਂ ਜੀ, ਐਂ ਕਰ ਦਾਂਗੇ, ਫਲਾਣਾ ਕਰ ਦਾਂਗੇ, ਤਾਂ ਸਾਨੂੰ ਰੋਜ਼ ਜਿਹੜਾ ਮੈਂਟਲੀ ਤੌਰ 'ਤੇ ਟੌਰਚਰ ਕੀਤਾ ਜਾਂਦਾ। ਅਸੀਂ ਉਹ ਸਹਿਣ ਨਹੀਂ ਕਰ ਸਕਦੇ। ਅਸੀਂ ਪਹਿਲਾਂ ਹੀ ਇੰਨਾ ਰੈਂਟ ਭਰ ਕੇ, ਵਿਆਜ 'ਤੇ ਲਿਆ ਲਿਆ ਕੇ ਪੈਸੇ ਕਿਰਾਇਆ ਭਰ ਰਹੇ ਹਾਂ। ਅਸੀਂ ਤਾਂ ਪਹਿਲਾਂ ਹੀ ਇੰਨੇ ਪਰੇਸ਼ਾਨ ਹੋ ਚੁੱਕੇ ਜਿਹਦਾ ਕੋਈ ਹਿਸਾਬ ਨਹੀਂ। ਸਾਡੇ ਤਾਂ ਇੱਕ ਦੋ ਬੰਦੇ ਐਸੇ ਹੈ ਕਿ ਜਿਹੜੇ ਸੁਸਾਈਡ ਕਰਨ ਨੂੰ ਵੀ ਸੋਚ ਰਹੇ ਆ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਜਾਂ ਤਾਂ ਇਹ ਗੇਟ ਖੋਲ੍ਹੇ ਜਾਣ ਜਾਂ ਸਾਨੂੰ ਜਿਹੜੀ ਪੁਰਾਣੇ ਬੱਸ ਸਟੈਂਡ ਜਿਹੜੀ ਸਾਡੀ ਮਤਲਬ ਪਹਿਲਾਂ PRTC ਸਾਡੇ ਸਹੂਲਤ ਸੀਗੀ, ਉੱਥੇ ਸਾਨੂੰ 3 ਫੁੱਟ ਦੀ ਜਗ੍ਹਾ ਦੀ ਪ੍ਰਵਾਨਗੀ ਸੀਗੀ ਵੀ 3 ਫੁੱਟ ਤੁਸੀਂ ਸਮਾਨ ਬਾਹਰ ਲਾ ਸਕਦੇ ਹੋ। ਜਾਂ ਤਾਂ ਸਾਨੂੰ 3 ਫੁੱਟ ਪ੍ਰਵਾਨਗੀ ਦਿੱਤੀ ਜਾਵੇ ਤਾਂ ਸਾਨੂੰ ਬਾਹਰ ਡਿਸਪਲੇ ਕਰਨ ਦਾ ਜਿਹੜਾ ਕਿ ਆਰਡਰ ਕੀਤੇ ਜਾਣ ਵੀ ਇਹਨਾਂ ਨੂੰ ਸਮਾਨ ਲਾਉਣ ਦੀ ਮਤਲਬ ਇਜਾਜ਼ਤ ਹੋਵੇ।
ਇੱਕ ਦੁਕਾਨ ਕਿੰਨੇ ਮੁੱਲ ਦੀ ਹੈ?
ਕੋਈ 6 ਲੱਖ ਰੁਪਏ ਮਹੀਨੇ ਦੀ ਦੁਕਾਨ ਹੈਗੀ ਹੈ, ਕੋਈ 4 ਲੱਖ ਰੁਪਏ ਮਹੀਨੇ ਦੀ ਹੈ, ਕੋਈ 3 ਲੱਖ ਰੁਪਏ ਦੇ ਹੈ, ਕੋਈ 1,20,000 ਦੇ ਹੈ, ਕੋਈ 3,80,000 ਦੇ ਹੈ।
ਇਹ ਸਾਰਾ ਪੈਸਾ ਨਿਗਮ
ਸਾਰਾ ਪੈਸਾ PRTC ਕੋਲ ਜਾਂਦਾ, ਫਿਰ ਵੀ ਦੁਕਾਨਦਾਰ ਦੀ ਕੋਈ ਇੱਜ਼ਤ ਨਹੀਂ ਹੈ, ਕੋਈ ਅਹਿਮੀਅਤ ਨਹੀਂ ਹੈ।
ਆਜੋ ਭਾਜੀ, ਕੌਣ
ਸਤਿ ਸ਼੍ਰੀ ਅਕਾਲ ਜੀ, ਜੋਨੀ।
ਕੀ ਕੰਮ ਕਰਦੇ ਹੋ ਜੀ?
ਆਪਣੀ ਬੱਸ ਸਟੈਂਡ ਦੇ 16 ਨੰਬਰ ਦੁਕਾਨ ਆ।
ਕੀ ਮਾਮਲਾ ਕੀ ਹੈ ਜਿਹੜੇ ਇਕੱਠੇ ਹੋਏ ਹੋ?
ਦੇਖੋ ਜੀ, ਇੱਕ ਕਈ ਦਿਨਾਂ ਤੋਂ ਮੰਗ ਸੀ, ਪਹਿਲਾਂ ਵੀ ਅਸੀਂ PRTC ਦੇ ਮੁਲਾਜ਼ਮਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਸਾਨੂੰ ਦੁਕਾਨਾਂ ਡਿਸਪਲੇ ਕਰਨ ਦਿੱਤੀ ਜਾਏ। ਆਪਾਂ ਕਿਸੇ ਵੀ ਸ਼ੋਅਰੂਮ 'ਤੇ ਜਾਂਦੇ ਹਾਂ, ਕਿਸੇ ਵੀ ਬਾਹਰ ਚਲੇ ਜਾਓ, ਉਹਦਾ ਜਿੰਨੀਆਂ ਵੀ ਦੁਕਾਨਾਂ ਹੁੰਦੀਆਂ ਉਹਦਾ ਸਾਰਾ ਡਿਸਪਲੇ ਹੁੰਦਾ ਸਮਾਨ, ਠੀਕ ਹੈ। ਇਹ ਸਾਨੂੰ ਕਰਨ ਨਹੀਂ ਦਿੰਦੇ, ਜਿਹਦੇ ਕਰਕੇ ਕਿ ਸਵਾਰੀ ਨੂੰ ਪਤਾ ਨਹੀਂ ਲੱਗਦਾ। ਸਵਾਰੀ ਦਾ 1 ਮਿੰਟ ਦਾ ਬੱਸਾਂ ਟਾਈਮ ਹੁੰਦਾ, 1-2 ਮਿੰਟ ਦਾ, ਇੰਨੇ ਨੂੰ ਜਿਹਨੂੰ ਸਮਾਨ ਦੇਣਾ ਸਵਾਰੀ ਨਿਕਲ ਜਾਂਦੀ ਆ। ਔਰ ਦੂਜੀ ਗੱਲ, ਕੱਲ੍ਹ ਸਾਰਾ ਦਿਨ ਲਾਈਟ ਨਹੀਂ ਆਈ ਜੀ, ਕਿਉਂਕਿ ਗਰਮੀਆਂ ਦਾ ਟਾਈਮ ਹੈ ਜੀ, ਇੱਥੇ ਜਨਰੇਟਰ ਲੱਗੇ, ਨਾ ਕੋਈ ਜਨਰੇਟਰ ਚਲਾਉਂਦੇ ਜੀ ਨਾ ਕੁਛ। ਸਾਡੀਆਂ ਕੱਲ੍ਹ ਫਰਿੱਜਾਂ ਨਹੀਂ ਚੱਲੀਆਂ ਸਾਰਾ ਦਿਨ, ਸਾਡਾ ਸਾਰਾ ਸਮਾਨ ਗਰਮ ਹੋਇਆ ਜੀ।
ਦੁਕਾਨ ਤੁਸੀਂ ਮੁੱਲ ਲਈ ਹੈ?
ਨਾ ਨਹੀਂ, ਕਿਰਾਏ 'ਤੇ ਜੀ।
ਕਿੰਨੇ ਦੀ ਕਿਰਾਇਆ ਦਿੰਦੇ ਹੋ?
ਇਹ ਤਾਂ ਲੱਖ ਰੁਪਏ ਪਲੱਸ ਕਿਰਾਇਆ ਜੀ।
ਤੇ ਹੁਣ ਇਤਨਾ ਲੈਣ ਤੋਂ ਬਾਅਦ ਵੀ ਇਹ ਕਿੰਨੇ ਦਿਨ ਤੋਂ ਇਹ ਮਾਮਲਾ ਚੱਲ ਰਿਹਾ ਤੁਹਾਡਾ?
ਇਹ ਤਾਂ ਹੋ ਗਏ 2 ਮਹੀਨੇ ਤੋਂ ਚੱਲ ਰਿਹਾ ਜੀ ਲਗਾਤਾਰ ਜੀ।
ਤੁਸੀਂ ਕਦੀ ਗੱਲਬਾਤ ਨਹੀਂ ਕੀਤੀ ਇਹਨਾਂ ਨਾਲ?
ਅਸੀਂ ਕਰਦੇ ਹਾਂ ਜੀ, ਰਿਕੁਐਸਟ ਕਰੀਏ, ਕਿੰਨੀ ਵਾਰੀ ਰਿਕੁਐਸਟ ਕਰੀਏ ਵੀ ਸਾਨੂੰ ਇੱਥੇ ਸਾਨੂੰ ਸਹੂਲਤ ਦਿੱਤੀ ਜਾਣ।
ਕਿਹਦੇ ਨਾਲ ਗੱਲਬਾਤ ਕੀਤੀ ਤੁਸੀਂ?
ਅਸੀਂ ਮੁਲਾਜ਼ਮਾਂ ਨਾਲ ਕਰੇ ਉੱਥੇ ਜਿਹੜੇ ਡੀਲਿੰਗ ਹੈਂਡ, ਨਾ, ਜਿਹੜੇ ਦੁਕਾਨਾਂ ਡੀਲਿੰਗ ਹੈਂਡ ਉਹਨਾਂ ਨਾਲ ਗੱਲ ਕਰੀ ਸੀ।
ਚੇਅਰਮੈਨ ਜਾਂ GM ਨਾਲ ਗੱਲਬਾਤ ਨਹੀਂ ਹੋਈ ਤੁਹਾਡੀ? ਤੇ ਹੁਣ ਉਹ ਕੀ ਕਹਿੰਦੇ ਆ ਤੁਹਾਨੂੰ?
ਹਜੇ ਅੱਜ ਕੁਛ ਨਹੀਂ ਕਹਿ ਗਿਆ, ਅੱਜ ਪਰਚੀਆਂ ਕੱਟਣ ਆਏ ਸੀ ਜੀ ਅੱਜ ਫੇਰ ਜੀ।
ਕਿੰਨੇ ਦੀ ਪਰਚੀ ਕੱਟੀ ਜਾਂਦੀ?
2000 ਰੁਪਏ ਦੀ।
ਇਹ PRTC ਵਾਲੇ ਹੀ ਕੱਟਦੇ ਆ ਪਰ ਦੁਕਾਨ ਦਾ?
ਹਾਂਜੀ। ਪਰ ਦੁਕਾਨ ਦਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਇਹ ਸਾਨੂੰ ਹੋਣਾ ਨਹੀਂ ਚਾਹੀਦਾ, ਜ਼ਿਆਦਾ ਨਾ ਸ਼ਟਰ ਖੁਲ੍ਹਾਏ ਜਾਣ, ਠੀਕ ਹੈ, ਸਾਨੂੰ ਸਹੂਲਤ ਕਰੀ ਜਾਵੇ ਜੀ ਜੋ ਹੈਗੀ।
ਨਹੀਂ ਬੰਦ
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕੀ ਨਾਮ ਹੈ ਜੀ?
ਸੋਹਣ ਲਾਲ ਜੀ।
ਸੋਹਣ ਲਾਲ ਜੀ, ਕੀ ਕੰਮ ਕਰਦੇ ਹੋ?
ਅਸੀਂ ਦੁਕਾਨ ਹੈ ਸਾਡੀ।
ਕਿੰਨੇ ਨੰਬਰ ਦੁਕਾਨ ਹੈ ਤੁਹਾਡੀ?
ਦੁਕਾਨ 12 ਨੰਬਰ ਜੀ।
ਕੀ ਮਾਮਲਾ ਕੀ ਹੈ ਜਿਹੜੇ ਸਾਰੇ ਦੁਕਾਨ ਵਾਲੇ ਇਕੱਠੇ ਹੋਏ ਪਏ ਬੰਦ ਕਰ?
ਸਾਰੇ ਇਕੱਠੇ ਤਾਂ ਹੋਏ ਆ ਸਰ, ਪਤਾ ਕਿ ਇੱਕ ਤਾਂ ਪ੍ਰੋਬਲਮ ਇਹ ਹੈ ਜੀ, ਇਹ ਜਿਸ ਤਰ੍ਹਾਂ ਬਾਹਰ ਸਮਾਨ ਰੱਖਦੇ ਆ ਜੀ, ਦੁਕਾਨਾਂ ਦੇ ਦਰਵਾਜ਼ੇ ਬੰਦ ਆ ਜੀ ਹਾਫ, ਉਹਦੇ ਕਰਕੇ ਨਾ ਬਾਹਰ ਸਮਾਨ ਰੱਖਣ ਦਿੰਦੇ। ਇੱਕ ਦੂਜੀ ਗੱਲ ਇਹ ਹੈ, ਕਹਿੰਦੇ ਲੋਹੇ ਦਾ ਨਾ ਲੱਕੜ ਦਾ ਮੇਜ਼ ਨਹੀਂ ਰੱਖਣਾ, ਸਟੀਲ ਦਾ ਰੱਖਣਾ। 13,000 ਰੁਪਏ ਦਾ ਮੇਜ਼ ਹੈ ਜੀ, ਇੰਨੀ ਕਮਾਈ ਹੈਗੀ ਨਹੀਂ, ਇੰਨੀ ਮਹਿੰਗੀ ਦੁਕਾਨ ਆ ਜੀ। ਉਹਦੇ ਕਰਕੇ ਜੁਰਮਾਨਾ ਕਰਦੇ ਆ, ਜੇ ਨਹੀਂ ਰੱਖਦੇ ਜੁਰਮਾਨਾ ਕਰਦੇ, ਨਹੀਂ ਰੱਖਦੇ ਤਾਂ ਘਾਟਾ ਪੈਂਦਾ ਜੀ।
ਕਦੀ ਇਹਨਾਂ ਨਾਲ ਮੀਟਿੰਗ ਕੀਤੀ ਹੈ ਤੁਸੀਂ ਇਸ ਮਾਮਲੇ ਨੂੰ ਲੈ ਕੇ ਨਗਰ ਨਿਗਮ ਨਾਲ, PRTC ਵਾਲਿਆਂ ਨਾਲ?
ਔਰ ਸਰ ਰੋਜ਼ ਇਹ ਰਿਕੁਐਸਟ ਕਰਦੇ ਆ ਜੀ, ਜੁਰਮਾਨਾ ਵੀ ਦਿੰਦੇ ਆ, ਨੀਵੇਂ ਹੋ ਕੇ ਜੁਰਮਾਨਾ ਦੇ ਦਿੰਦੇ ਆ, ਉਹ ਕੀ ਕਰਦੇ ਆ ਜੀ। ਜੇ 2000 ਰੁਪਈਆ ਕਰੇ, ਪਹਿਲੇ ਦਿਨ 1000 ਕਰੇ, ਦੂਏ ਦਿਨ ਦੋ, ਹੁਣ ਕਹਿੰਦੇ 5 ਕਰਾਂਗੇ ਜੀ।
ਕਿੰਨਾ ਜੁਰਮਾਨਾ ਕੱਟਦੇ ਆ? ਤੇ ਹੁਣ ਕੀ ਮਾਮਲਾ ਕੀ ਮੰਨਦੇ ਹੋ, ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਵੀ ਸਾਡਾ ਇਹ ਆ ਤਾਂ ਦਰਵਾਜ਼ਾ ਵੀ ਖੁੱਲ੍ਹੇ ਤਾਂ ਥੋੜ੍ਹਾ 2 ਫੁੱਟ 3 ਫੁੱਟ ਸਮਾਨ ਰੱਖਣ ਦਾ ਸਮਾਨ ਮਿਲੇ ਸਾਨੂੰ ਜੀ।
ਇੱਧਰ ਦੇਖ ਲਓ। ਕੀ ਨਾਮ ਹੈ ਜੀ?
ਚਰਨਜੀਤ ਸਿੰਘ ਜੀ।
ਚੰਜੀ, ਕੀ ਕੰਮ ਕਰਦੇ ਹੋ?
ਆਪਾਂ ਬੱਸ ਸਟੈਂਡ ਦਾ ਹੀ ਜੀ ਕੰਮ।
ਕੀ ਮਾਮਲਾ ਕੀ ਹੈ ਜਿਹੜੀਆਂ ਦੁਕਾਨਾਂ ਅੱਜ ਬੰਦ ਕੀਤੀਆਂ ਬੱਸ ਸਟੈਂਡ?
ਮਾਮਲਾ ਇਹ ਹੈ ਜੀ, ਬਸ ਆਪਣੇ ਟੇਬਲ ਲੱਗਦੇ ਜੀ ਬਾਹਰ, ਉਹਦੀਆਂ ਪਰਚੇ ਕੱਟੀ ਜਾਂਦੀਆਂ ਜੀ। ਜਿਹੜੇ ਵੀ ਅਫਸਰ ਆਉਂਦੇ ਆ ਬਸ ਟੇਬਲ ਚੁਕਵਾਉਂਦੇ ਆਉਂਦੇ ਜੀ, ਟੇਬਲ ਚੁਕਵਾਉਂਦੇ ਤੇ ਨਾਲ ਜੇ ਨਾ ਚੱਕੀ ਤਾਂ ਪਰਚੀ ਕੱਟੀ ਜਾਂਦੀ ਹੈ ਜੀ।
ਕਿੰਨੇ ਦੀ ਪਰਚੀ ਕੱਟਦੇ?
2000 ਰੁਪਏ ਦੀ ਜੀ।
ਤੇ ਹੁਣ ਕੀ ਮਾਮਲਾ ਕੀ ਹੋਇਆ ਜੋ
ਹੁਣ ਇਹ ਮਾਮਲਾ ਇਹ ਹੈ ਜੀ, ਟੇਬਲ ਚੁਕਾਉਣ ਆਏ ਸੀ ਇਹ, ਉਹ ਟੇਬਲ ਨਹੀਂ ਲਾਉਣੇ ਜੀ ਬਾਹਰ ਤੁਸੀਂ, ਜੇ ਟੇਬਲ ਲਾਓ ਇਹ ਦੇਖੋ ਦਰਵਾਜ਼ੇ ਬੰਦ ਨੇ, ਤੇ ਟੇਬਲ ਤੋਂ ਬਿਨਾਂ ਕੰਮ ਨਹੀਂ ਹੈ ਜੀ ਉਰੇ ਬਾਹਰ। ਜੇ ਆਪਾਂ ਡਿਸਪਲੇ ਨਹੀਂ ਕਰਦੇ ਤਾਂ ਉਰੇ ਕੋਈ ਮਾਲ ਵਿਕਦਾ ਨਹੀਂ ਹੈ ਸਾਡਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ?
ਅਸੀਂ ਇਹੀ ਕਾਰਵਾਈ ਕਰਦੇ, ਸਾਨੂੰ ਇੱਕ ਤਾਂ ਜਗ੍ਹਾ ਟੇਬਲ ਲਾ ਦਿੱਤੇ ਜਾਣ, ਇੱਕ ਡਿਸਪਲੇ ਲਾ ਦਿੱਤੀ ਜਾਵੇ।